ਕਾਂਗਰਸ ਪਾਰਟੀ ਵੱਲੋਂ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਆਦੇਸ਼ ਮੁਤਾਬਕ ਪੂਰੇ ਦੇਸ਼ ਭਰ ਵਿੱਚ ਡੀਐਸਪੀ ਦਫ਼ਤਰਾਂ ਸਾਹਮਣੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਬਠਿੰਡਾ ਵਿਖੇ ਵੀ ਸ਼ਹਿਰੀ ਪ੍ਰਧਾਨ ਰਾਜਨ ਗਰਗ ਦੀ ਅਗਵਾਈ ਵਿੱਚ ਅੰਬੇਦਕਰ ਪਾਰਕ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਕਿਹਾ ਕਿ ਕਾਂਗਰਸ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਆਦੇਸ਼ਾਂ ਅਨੁਸਾਰ ਬਲਾਕ ਪ੍ਰਧਾਨਾਂ ਦੀ ਅਗਵਾਈ ਵਿੱਚ ਕਾਂਗਰਸੀ ਵਰਕਰਾਂ ਵੱਲੋਂ ਡੀਐਸਪੀ ਦਫ਼ਤਰਾਂ ਸਾਹਮਣੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਕਿਉਂਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਬਹੁਤ ਵਿਗੜ ਚੁੱਕੀ ਹੈ। ਹਰ ਰੋਜ਼ ਲੁੱਟਾਂ ਖੋਹਾਂ, ਡਕੈਤੀਆਂ, ਗੋਲੀ ਚੱਲਣਾ, ਫਿਰੌਤੀ ਮੰਗਣਾ, ਕਤਲ ਹੋਣ ਦੀਆਂ ਵਾਰਦਾਤਾਂ ਸ਼ਰੇਆਮ ਹੋ ਰਹੀਆਂ ਹਨ। ਅਰਵਿੰਦ ਕੇਜਰੀਵਾਲ ਵੱਲੋਂ ਅਸਤੀਫਾ ਦਿੱਤਾ ਜਾ ਰਿਹਾ ਹੈ, ਤਾਂ ਇਸ ਸਵਾਲ ਦੇ ਜਵਾਬ ਵਿੱਚ ਰਾਜਨ ਗਰਗ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਕੋਈ ਸ਼ੌਂਕ ਜਾਂ ਪਿਆਰ ਨਾਲ ਨਹੀਂ ਦਿੱਤਾ, ਬਲਕਿ ਮਾਨਯੋਗ ਅਦਾਲਤ ਨੇ ਉਸ ਤੋਂ ਕਲਮ ਖੋਹ ਲਈ ਸੀ, ਜਿਸ ਕਾਰਨ ਉਸ ਨੂੰ ਅਸਤੀਫਾ ਦੇਣਾ ਪਿਆ ਹੈ।
ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਬਲਾਕ ਪ੍ਰਧਾਨ ਸਾਹਿਬਾਨ ਨੇ ਆਪਦੀ ਅਗਵਾਈ 'ਚ ਆਪਦੇ ਪੂਰੇ ਡੀਐਸਪੀ ਜੋ ਹੈਗੇ ਡਿਵੀਜ਼ਨਾਂ ਦੇ, ਉਹਨਾਂ ਦੇ ਪੂਰੇ ਧਰਨੇ ਲਾਏ ਆ। ਲਾਅ ਐਂਡ ਆਰਡਰ ਨੂੰ ਮੇਨਟੇਨ ਕਰਾਉਣ ਵਾਸਤੇ, ਨਸ਼ਿਆਂ ਦੇ ਖਾਤਮੇ ਵਾਸਤੇ, ਲੁੱਟਾਂ ਖੋਹਾਂ, ਕਤਲੇਆਮ, ਆਮ ਬਰੂਟਲ ਮਰਡਰ, ਦਿਨੇ ਪੰਜਾਹ ਪੰਜਾਹ ਰਾਉਂਡ ਗੋਲੀਆਂ ਚੱਲਣੀਆਂ, ਲੋਕਾਂ ਦੀ ਪੱਤ ਲੁੱਟੀ ਜਾਣੀ, ਬੰਬ ਡਿੱਗੀ ਜਾਣੇ, ਗੈਂਗਸਟਰਾਂ ਦੇ ਉਲਟ ਗੈਂਗਸਟਰਾਂ ਦੀ ਇੰਟਰਵਿਊ, ਜੇਲ੍ਹਾਂ ਸੁਰੱਖਿਅਤ ਨਹੀਂ, ਇਹਨਾਂ ਵਾਸਤੇ ਪੰਜਾਬ ਸਰਕਾਰ ਦੇ ਖਿਲਾਫ ਕਾਂਗਰਸ ਪਾਰਟੀ ਨੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮੌਜੂਦਾ ਪੰਜਾਬ ਸਰਕਾਰ ਦੇ ਕੰਨ ਤੇ ਅੱਖ ਖੋਲ੍ਹਣ ਵਾਸਤੇ ਧਰਨੇ ਦਿੱਤੇ।
ਪੰਜਾਬ ਸਰਕਾਰ ਨੂੰ ਪਤਾ ਹੀ ਕੱਖ ਨਹੀਂ ਵੀ ਕਿਹੜੇ ਸ਼ਹਿਰ ਦੇ ਵਿੱਚ
ਤੇ ਨਾ ਉਹਨਾਂ ਦੀ ਮਜਬੂਰੀ ਸੀ, ਉਹਨਾਂ ਨੂੰ ਕੋਈ ਪਿਆਰ 'ਚ ਅਸਤੀਫਾ ਨਹੀਂ ਦਿੱਤਾ। ਸੁਪਰੀਮ ਕੋਰਟ ਨੇ ਜਦੋਂ ਜ਼ਮਾਨਤ ਦਿੱਤੀ, ਉਹਨਾਂ ਦੇ ਹੱਥ 'ਚੋਂ ਕਲਮ ਖੋਹ ਲਈ, ਮਜਬੂਰੀ ਬਣ ਗਈ ਤਾਂ ਦਿੱਤਾ, ਕੋਈ ਪਿਆਰ 'ਚ ਨਹੀਂ ਦਿੱਤਾ।
ਤੇ ਉਹਨਾਂ ਤੋਂ ਪੈਸੇ।